ਇਹ ਕਹਾਣੀ ਇੱਕ ਐਸੇ ਮੁੰਡੇ ਦੀ ਕਹਾਣੀ ਹੈ ਜਿਹਨੇ ਆਪਣੇ ਭਰਾ ਦੀ ਮੌਤ ਪਿੱਛੋਂ ਆਪਣੀ ਭਰਜਾਈ ਨੂੰ ਭੈਣ ਬਣਾ ਕੇ ਅੱਗੇ ਤੋਰਿਆ ਤੇ ਉਹਦੇ ਨਾਲ ਹਲੇ ਵੀ ਵਰਤ ਰਿਹਾ। ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਗੱਜਣ ਸਿੰਘ ਦੇ ਘਰ ਵਿੱਚ ਦੋ ਬੱਚੇ ਸੀਗੇ, ਹਰਨੇਕ ਤੇ ਹਰਚੰਦ। ਹਰਚੰਦ ਵੱਡਾ ਸੀਗਾ ਤੇ ਹਰਨੇਕ ਛੋਟਾ। ਛੋਟਾ ਜਿਹਾ ਪਰਿਵਾਰ ਸੀਗਾ, ਗੱਜਣ ਸਿੰਘ ਤੇ ਉਹਦੀ ਪਤਨੀ, ਹਰਨੇਕ ਤੇ ਹਰਚੰਦ। ਕਹਿੰਦੇ ਨੇ ਕਿ ਵਿਆਹ ਤੋਂ ਦੇਰ ਬਾਅਦ ਹੋਏ ਸੀਗੇ। ਜਦੋਂ ਹਰਨੇਕ ਪੈਦਾ ਹੋਇਆ ਤਾਂ ਉਹਦੀ ਮਾਂ ਦੀ ਮੌਤ ਉਹਦੇ ਜਨਮ ਤੋਂ ਬਾਅਦ ਹੀ ਹੋ ਗਈ ਸੀਗੀ। ਅੱਛਾ। ਘਰ ਦੇ ਵਿੱਚ ਇੱਕ ਨਵ ਜਨਮਿਆ ਬੱਚਾ ਹੋਵੇ ਤੇ ਘਰ 'ਚ ਕੋਈ ਹੋਰ ਔਰਤ ਨਾ ਹੋਵੇ, ਗੁਜ਼ਾਰਾ ਬਹੁਤ ਮੁਸ਼ਕਲ ਹੋ ਜਾਂਦਾ। ਗੱਜਣ ਸਿੰਘ ਜੀ, ਜਿਹੜਾ ਪਿਓ ਬਾਹਰਾ ਸੀ, ਮਾਂ ਬਾਹਰਾ ਸੀਗਾ, ਹਨਾ, ਉਸ ਤੋਂ ਬਾਅਦ ਵੀ ਅੱਗੇ ਆ ਕੇ ਇੱਕ ਚੰਗੀ ਔਰਤ ਦੇ ਮਿਲਣ ਨਾਲ ਘਰ ਵਸ ਗਿਆ। ਫਿਰ ਗਾਹਾਂ ਦੋ ਬੱਚੇ ਹੁੰਦੇ ਆ, ਪਰ ਦੁੱਖ ਦੀ ਗੱਲ ਇਹ ਹੁੰਦੀ ਆ ਕਿ ਛੋਟੇ ਬੱਚੇ ਦੇ ਜਨਮ ਸਮੇਂ ਉਸ ਔਰਤ ਦੀ ਮੌਤ ਹੋ ਜਾਂਦੀ ਆ। ਅੱਛਾ। ਤੇ ਹੁਣ ਜਿਹੜੀ ਜ਼ਿੰਮੇਵਾਰੀ ਆ, ਉਹ ਹਰਚੰਦ ਦੇ ਤੇ ਗੱਜਣ ਸਿੰਘ ਦੇ ਸਿਰ ਤੇ ਦੂਹਰੀ ਹੋ ਜਾਂਦੀ ਆ। ਕਿਉਂਕਿ ਘੱਟ ਜ਼ਮੀਨ ਹੋਣੀ, ਮਾੜੀ ਆਰਥਿਕਤਾ ਹੋਣੀ, ਹਨਾ, ਉਹਦੀ ਕਰਕੇ ਛੇਤੀ ਉਸ ਘਰ ਦੇ ਵਿੱਚ ਕੋਈ ਆਉਣ ਜਾਣ ਵੀ ਨਹੀਂ ਸੀ ਕਰਦਾ ਰਿਸ਼ਤੇ ਨਾਤੇਦਾਰੀ ਵਾਲਾ, ਇਸ ਕਰਕੇ ਕਿ ਸਾਨੂੰ ਇਹਨਾਂ ਦੀ ਮਦਦ ਨਾ ਕਰਨੀ ਪੈ ਜੇ। ਕਿਉਂਕਿ ਦੂਸਰੇ ਪਾਸੇ ਉਹ ਗੱਜਣ ਸਿੰਘ ਇਸ ਉਮਰ ਦੇ ਪੜਾਅ ਦੇ ਵਿੱਚ ਸੀ ਵੀ ਉਦੋਂ ਉਹਨਾਂ ਨੂੰ ਕੋਈ ਉਦਾਂ ਦੀ ਔਰਤ ਵੀ ਨਹੀਂ ਸੀ ਮਿਲ ਸਕਦੀ ਜਿਹੜੀ ਆ ਕੇ ਬੱਚੇ ਸਾਂਭ ਲੈਂਦੀ। ਅੱਛਾ। ਜਦੋਂ ਮਾਂ ਦੀ ਮੌਤ ਹੁੰਦੀ ਆ, ਹਰਚੰਦ ਸਿੰਘ ਉਸ ਸਮੇਂ 5 ਸਾਲ ਦਾ ਸੀਗਾ ਤੇ ਹਰਨੇਕ ਉਸ ਸਮੇਂ 1 ਦਿਨ ਦਾ ਸੀ ਜਦੋਂ ਮਾਂ ਟੁਰ ਗਈ ਸੀਗੀ। ਤੇ ਘਰ ਦੇ ਵਿੱਚ ਦੁੱਖਾਂ ਦੇ ਪਹਾੜ ਟੁੱਟ ਗਏ। ਜਿੰਨੀ ਦੇਰ ਤੱਕ ਰਿਸ਼ਤੇਦਾਰਾਂ ਨੇ ਆਉਣਾ ਜਾਣਾ ਸੀਗਾ, ਉਹ ਆਉਂਦੇ ਜਾਂਦੇ ਰਹੇ। ਤੇ ਗੱਜਣ ਸਿੰਘ ਨੂੰ ਲੋਕ ਵੀ ਕਹਿਣ ਲੱਗ ਗਏ ਵੀ ਕੋਈ ਨਾ, ਬਹੁਤ ਸਾਰੀਆਂ ਲੋੜਵੰਦ ਪਰਿਵਾਰ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੀਆਂ ਕੁੜੀਆਂ ਇਦਾਂ ਦੀਆਂ ਹੁੰਦੀਆਂ ਕਿ ਉਹ ਘਰ ਸਾਂਭ ਲੈਣਗੀਆਂ, ਵੀ ਦੂਜੇ ਵਿਆਹ ਬਾਰੇ ਸੋਚ। ਪਰ ਪਤਾ ਨਹੀਂ ਗੱਜਣ ਸਿੰਘ ਨੇ ਜਿਵੇਂ ਜ਼ਿੰਦਗੀ ਦੇ ਵਿੱਚ ਗਰੀਬੀ ਦੇਖੀ ਸੀ ਜਾਂ ਹਾਲਾਤ ਵੇਖੇ ਸੀ, ਉਹਦਾ ਮਨ ਨਹੀਂ ਸੀ ਮੰਨਦਾ। ਉਹ ਕਹਿੰਦਾ ਸੀ ਕਿ ਜੇ ਇੱਕ ਔਰਤ ਮਰਦ ਬਣ ਕੇ ਬੱਚੇ ਪਾਲ ਸਕਦੀ ਆ ਤਾਂ ਮੈਂ ਮਾਂ ਬਣ ਸਕਦਾ, ਮੈਂ ਉਹਨਾਂ ਨੂੰ ਪਾਲ ਸਕਦਾ। ਹਰਚੰਦ ਜਿਹੜਾ 5 ਸਾਲ ਦਾ ਸੀਗਾ, ਉਹ ਇੰਨਾ ਸਮਝਦਾਰ ਹੋ ਗਿਆ ਸੀ, ਆਪਣੇ ਬਾਪ ਦੇ ਨਾਲ ਨਾਲ ਰਹਿੰਦਾ ਸੀ। ਥੋੜ੍ਹਾ ਸਮਾਂ ਹਰਨੇਕ ਨੂੰ ਉਹਦੀ ਮਾਸੀ ਨੇ ਪਾਲਿਆ। ਜਦ ਤੱਕ ਉਹ ਉਡਾਰ ਹੋਇਆ, ਹੌਲੀ ਹੌਲੀ ਰਿਸ਼ਤੇਦਾਰਾਂ ਨੇ ਉਸੇ ਤਰ੍ਹਾਂ ਆਉਣ ਜਾਣ ਘਟਾਤਾ, ਮਤਲਬ ਕਿ ਇੱਕ ਵਾਰ ਉਹ ਦੁੱਖ ਦੀ ਘੜੀ ਲੰਘਾਤੀ। ਹੁਣ ਹਰਚੰਦ ਹਰਨੇਕ ਨੂੰ ਮਾਂ, ਭੈਣ, ਭਰਾ ਸਭ ਕਾਸੇ ਦਾ ਪਿਆਰ ਦਿੰਦਾ। ਅੱਛਾ। ਜਦੋਂ ਹਰਨੇਕ ਛੋਟਾ ਹੁੰਦਾ ਸੀ ਤਾਂ ਖੇਤਾਂ 'ਚ ਕੰਮ ਕਰਨ ਵਾਸਤੇ ਵੀ ਆਪਣੇ ਭਰਾ ਨੂੰ ਨਾਲ ਲੈ ਕੇ ਜਾਂਦੇ ਹੁੰਦੇ ਸੀ, ਤਾਂ ਖੇਤ ਦੇ ਵਿੱਚ ਆਪਣੇ ਬਾਪ ਦਾ ਪਰਨਾ ਬੰਨ੍ਹ ਕੇ ਉਹਨੂੰ ਪੰਘੂੜੇ 'ਚ ਪਾ ਕੇ ਤੇ ਕੰਮ ਕਰਦੇ ਰਹਿੰਦੇ ਸੀ।
ਕਿਆ ਬਾਤ!
ਮਤਲਬ ਕਿ ਉਹਨਾਂ ਨੇ ਕਿਸੇ ਤੇ ਨਹੀਂ ਉਹਦੀ ਆਸ ਛੱਡੀ ਕਿ ਇਹਨੂੰ ਕੋਈ ਹੋਰ ਸੰਭਾਲੂਗਾ। ਕਹਿੰਦੇ ਹੁੰਦੇ ਆ ਬੱਚੇ ਦੇ ਮਾਂ ਤੋਂ ਬਿਨਾਂ ਪਹਿਲੇ ਥੋੜ੍ਹਾ ਸਮਾਂ ਔਖਾ ਨਿਕਲਦਾ, ਫਿਰ ਕਹਿੰਦੇ ਪਲ ਜਾਂਦਾ ਕਿ ਬੱਚਾ ਉਡਾਰ ਹੋ ਜਾਂਦਾ। ਤਾਂ ਹੁਣ ਹਰਨੇਕ ਵੀ ਥੋੜ੍ਹਾ ਉਡਾਰ ਹੋਣ ਲੱਗਾ ਸੀਗਾ, ਤਾਂ ਹਰਚੰਦ ਨੂੰ ਇਸ ਗੱਲ ਦਾ ਮਾਣ ਸੀ ਵੀ ਚਲੋ ਔਖਾ ਸਮਾਂ ਸਾਡਾ ਨਿਕਲ ਗਿਆ। ਭਾਵੇਂ ਉਹ ਛੋਟਾ ਸੀ, ਪਰ ਉਹਦੀ ਸਮਝ ਵੱਡਿਆਂ ਵਾਲੀ ਸੀਗੀ।